ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਤੇ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ, ਅੱਜ ਬਹੁਤ ਹੀ ਗਲਤ ਕੰਮ ਹੋ ਗਿਆ। ਉਹ ਮੈਨੂੰ ਬਿਨਾਂ ਦੱਸੇ ਜਾ ਰਿਹਾ। ਮੈਨੂੰ ਕੱਲ੍ਹ ਦਾ ਕਹੀ ਤਾਂ ਜਾਂਦਾ ਵੀ ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼ ਦੇਣਾ। ਮੈਂ ਤਾਂ ਕਿਤੇ ਕੋਈ ਹੋਰ ਦਊਗਾ ਸਰਪ੍ਰਾਈਜ਼, ਜੇ ਸਾਨੂੰ ਪੈਸੇ ਲੱਭੇ ਨੇ ਕਿਤੇ ਉਹਦੀ ਕੋਈ ਖਵਾਊਗਾ। ਉਹ ਆਹ ਟੋਪੀ ਪਾ ਕੇ ਸਾਡੇ। ਤੇ ਬਾਕੀ ਹੁਣ ਦੇਖਦੇ ਹਾਂ ਕੀ ਬਣਦਾ, ਅੱਗੇ ਕੰਟੀਨਿਊ ਕਰਾਂਗੇ ਵਲੌਗ ਦਾ। ਇਹ ਤਾਂ ਆਪਾਂ ਛੱਡਣਾ ਨਹੀਂ ਵਲੌਗ ਵਾਲਾ ਕੰਮ ਤਾਂ। ਤੇ ਚਲੋ ਦੇਖਦੇ ਹਾਂ ਬਾਕੀ ਕੀ ਬਣਦਾ। ਧੰਨਵਾਦ। ਤੇ ਇਹੀ ਇੱਕ ਭਾਰਤ ਵਾਲੀ ਗੱਲ ਸੋਚ ਕੇ ਇੱਕੋ ਹੀ ਦਿਮਾਗ 'ਚ ਆਉਂਦਾ ਹੈ ਜੀ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਭਾਰਤ ਛੱਡ ਸਾਨੂੰ ਧੋਖਾ ਦੇ ਗਏ, ਉਹ ਅੱਜ ਚੱਲ ਕਿਸੇ ਹੋਰ ਪਾਸੇ ਨੂੰ ਪਾ ਗਏ। ਤੇ ਹੁਣ ਹੁਣੇ ਹੁਣੇ ਪਤਾ ਲੱਗਿਆ ਜੀ ਸਾਨੂੰ ਵੀ ਉਹਨਾਂ ਨੇ ਬਾਹਰ ਜਾਣਾ। ਤੇ ਹੁਣ ਤੁਹਾਨੂੰ ਦਿਖਾਉਣਾ ਜੀ ਭਾਰਤ ਸਿਆੜ ਜਾਂਦੇ ਹੋਏ, ਉਹ ਨਾਲੇ ਉਹਨੂੰ ਦੱਸਦੇ ਆ ਕੀ ਕਿਵੇਂ ਜਾਈਦਾ।
ਹੈਗੀਆਂ ਬੋਤਲਾਂ?
ਆ ਗਏ ਜੀ ਭਾਰਤ ਸਿਆੜ।
ਹਾਂ ਵੀ, ਕਿਵੇਂ ਆ?
ਵਧੀਆ। ਕਦੋਂ ਤੱਕ ਜਾਣਾ?
ਕਿਵੇਂ ਆ? ਬਾਹਰ 10:30 ਵਜੇ ਆਉਣਾ ਉਹਨੇ ਪਿਆ ਉਹਨੇ।
ਤੇ ਜਾਂਦਾ ਫਿਰ ਕਦੋਂ ਆਏਗਾ? ਸਾਡਾ ਫਿਰ ਤਾਂ ਸਾਲਾ ਹੋਰ ਹੀ ਹੋਈ ਜਾਂਦਾ।
ਕੋਈ ਨਹੀਂ।
ਉਹ ਕੱਲ੍ਹ ਵਾਲੇ ਪੈਸੇ ਦਾ ਸੈਂਡ ਕਰਦੇ ਜਿਹੜੇ ਲੱਭੇ ਸੀ।
ਕਰਦਾ। ਮਾਂ ਰੋਈ ਜਾਂਦੀ ਆ, ਥੋੜ੍ਹਾ ਚਿਰ ਖੜ ਜਾ ਮਾਹੀਆ। ਓਏ ਓਹੋ।
ਕਿੰਨੇ ਵਜੇ ਦੀ ਹੋਰ ਕਿੰਨੇ ਵਜੇ?
ਉਹ ਤੈਨੂੰ ਫੋਨ ਕਰੂੰਗਾ, ਡੈਡੀ ਨੂੰ ਲਈ ਯਾਰ। ਮੇਰਾ ਬਾਬਲ ਵੀ ਨਹੀਂ ਮੈਨੂੰ ਮਿਲ ਕੇ।
ਫਲਾਈਟ ਕਿੰਨੇ ਵਜੇ ਦੀ ਆ ਤੇਰੀ?
ਹੈ ਫਲਾਈਟ ਹੈਗੀ ਆ 5:45 ਤੇ ਅੰਦਰ ਵੜਨਾ ਵਾ। ਹੁਣ ਤਾਂ ਜੀ ਮੇਰਾ ਬਾਬਲ ਨਵਾਂ ਸ਼ਹਿਰ ਗਿਆ ਆ, ਜਾਂਦੀ ਵਾਰ ਮੈਨੂੰ ਮਿਲ ਕੇ ਹੀ ਗਿਆ। ਚੱਲੇ ਯਾਰ ਹੁਣੀ ਥੋੜ੍ਹੇ ਟਾਈਮ ਤੱਕ ਬਸ। ਸਾਡੇ ਦਿਲ ਤੋਂ ਉਸ ਸੱਜਣਾ।
ਉਹ ਜੱਫੀ ਜੱਫੀ ਪਾ ਕੇ ਮੈਨੂੰ ਲੈ।
ਅਸੀਂ ਕਿੰਜ ਪਰਦੇਸੀ ਹੋਏ, ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ।
ਹਾਂਜੀ ਜੱਸੂ ਜੀ, ਭਾਰਤ ਸ਼ਹਿਰ ਚੱਲੇ, ਤੁਹਾਨੂੰ ਕਿਵੇਂ ਲੱਗ ਰਿਹਾ ਬਾਹਰ ਚੱਲੇ?
ਬਹੁਤ ਬੁਰਾ ਫੀਲ ਹੋ ਰਿਹਾ ਜੀ, ਰੋਣਾ ਆ ਰਿਹਾ ਵਾ। ਵੀ ਸਾਮੀ ਹੁਣ ਗੇੜੇ ਕਿਹਦੇ ਨਾਲ ਕੱਢਿਆ ਕਰਾਂਗੇ ਜੀ? ਧਾਮੀ ਨੇ ਜੰਮੂ ਚਲਿਆ ਜਾਣਾ, ਮੈਂ ਇਕੱਲੇ ਨੇ ਰਹਿ ਜਾਣਾ। ਇਹ ਸਾਨੂੰ ਦੱਸਿਆ ਵੀ ਟਾਈਮ ਤੇ ਆਈ, 10 ਦਿਨ ਪਹਿਲਾਂ ਦੱਸਿਆ ਵੀਜ਼ਾ ਆਏ ਤੋਂ। ਦੇਖਦੇ ਆ ਜੀ, ਬਸ ਘੰਟੇ ਨੂੰ ਭਾਰਤ ਸਿਆੜ ਨੇ ਚਲਿਆ ਜਾਣਾ।
ਉਸਤਾਦ ਜੀ ਜਾਂਦੇ ਨੇ ਜੀ। ਦੁਕਾਨ ਦਕੂਨ ਵਧੀਆ ਚੱਲਦੀ ਆ ਵੀਰੇ?
ਚਲਾਵਾਂਗੇ ਦੁਕਾਨ ਤਾਂ ਭੱਜੀ ਜਾਊ। ਹੁਣ ਤਾਂ ਨਹੀਂ ਕਿਸੇ ਬਹਿ ਕੇ ਜਾਂਦਾ।
ਆ ਦੇਖੋ ਜੀ, ਆ ਮੰਗਣ ਦੀ ਆਦਤ ਜਾਂਦੀ ਨਹੀਂ ਇਹਨਾਂ ਦੀ।
ਹਾਂ, ਬਾਹਰ ਚੱਲੇ ਆ ਜੀ, ਮੈਂ ਕਿਹਾ ਰੀੜ ਲਈ ਚੱਲੀਏ, ਕੋਈ ਮੰਗ ਕੇ ਲੈ ਚੱਲੀਏ।
ਆਈਫੋਨ ਨਾਲ ਰੀੜ
ਆ ਜਿਹਦੇ ਪਿੱਛੇ ਆ ਹੋਵੇ ਲੱਤ ਪਿੱਛੇ ਆ ਚਾਹੀਦੀ।
ਵੀਰੇ, ਤੈਨੂੰ ਪਤਾ ਇਹ ਬਾਹਰ ਚੱਲਿਆ, ਦੁਬਈ ਚੱਲਿਆ।
ਆਈਏ ਮਾਰੀ ਗੇੜਾ ਕਾਲੀ।
ਪੈਸੇ ਬਣਦੇ ਯਾਰ ਇਹਨਾਂ ਨੂੰ, ਭੈਣ ਚੋ ਲੋਕਾਂ ਨੂੰ। ਅੱਛੀ ਲੱਗਦੀ ਆ ਗੱਲ।
ਹਾਂ ਹਾਂ।
ਜੱਫੀ ਤਾਂ ਪਾ ਲਾ ਇਹਨੂੰ।
ਤੂੰ ਨਾ ਗੁੱਸੇ ਹੋ ਜੀ।
ਲਓ ਜੀ, ਬਾਏ ਬਾਏ। ਮਿਲਦੇ ਆ ਹੁਣ, 3-4 ਸਾਲ ਲਾ ਕੇ ਆਵਾਂਗੇ।
ਕਰ ਲਈ ਓਏ।
ਫਿਰ ਮੇਰੀ ਸਬਜ਼ੀ ਫਿਰ ਮੇਰੀ ਸਬਜ਼ੀ ਦਾ ਮੈਨੂੰ ਲੱਗਦਾ ਫਿਰ ਵਿਕਦੀ ਨਹੀਂ ਹੈ।
ਕਿਹੜਾ ਹੀ ਆ ਉਹ? ਘਰੇ ਤਾਂ ਹੈਗੇ ਨੇ ਸਾਰੇ।
ਮੈਂ ਵਗ ਗਿਆ।
ਸਕੈਨਰ ਭੇਜ ਦਿਆ ਕਰੀ, ਪਾ ਦਿਆ ਕਰੂੰਗਾ ਮੈਂ।
ਉਹ ਪੈਸੇ ਤਾਂ ਦੇ ਜਾ, 40 ਰੁਪਏ ਦੇ, 50 ਰੁਪਏ, 70 ਰੁਪਏ।
ਉਹ ਅਗਲੀ ਵਾਰੀ ਦੇਖਾਂਗੇ 4 ਸਾਲਾਂ ਬਾਅਦ।
ਹਾਂ, ਉਹ ਨਹੀਂ, ਕੈਬ ਕਰਕੇ ਜਾ ਬਾਈ ਗਾੜੀ।
ਉਹ ਕਿਵੇਂ ਆ ਉਹ?
ਮੈਂ ਤੇਰੀ ਲੱਤ ਫੜ ਲੈਣੀ ਆ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਇੰਜ ਪਰਦੇਸੀ ਹੋਏ।
ਭਾਰਤ ਜਾਣ ਜੀ, ਚੱਲੇ ਜੀ ਬਾਹਰ। ਇਹ ਕਿੱਥੇ ਚੱਲੇ ਜੀ?
ਆਪਾਂ ਦੁਬਈ।
ਉੱਥੇ ਕੀ ਆ?
ਉੱਥੇ ਕੰਮ ਕਰਾਂਗੇ ਬਾਈ। ਓਏ ਹੁਣ ਇੰਨਾ ਟਾਈਮ ਰੋਟੀ ਦਿੰਦੇ ਫ੍ਰੀ, ਕਰਨਾ ਹੀ ਪੈਂਦਾ ਕੰਮ।
ਅੱਛਾ, ਕਰਦੇ ਆ ਜੀ ਬਾਹਰ ਆ।
ਇੱਥੇ ਉਹ ਬਣਦਾ ਤਾਂ ਹੈ ਨਹੀਂ ਹਨਾ, ਉੱਥੇ ਹੀ ਲੋਟ ਆ।
ਸਹੀ ਆ, ਚੱਲ।
ਕੰਮ ਤਾਂ ਕਰਾਂਗੇ, ਆਦਾ ਰੋਟੀ ਪਾਣੀ ਕਮਾ ਕੇ ਆਰਾਮ ਨਾਲ ਵੀ ਹਨੇਰੇ ਸਵੇਰੇ ਆਉਣ ਦੀ ਟੈਨਸ਼ਨ, ਨਜ਼ਾਰੇ ਲਵਾਂਗੇ। ਕੰਮ ਇੱਥੇ ਇੱਧਰ ਕੁਛ ਨਹੀਂ ਭੇਜਣਾ।
ਯਾਰ ਬਲੌਗ ਵੀ ਰਹਿ ਜਾਣੇ ਆਪਣੇ ਦਾ ਵਿੱਚ ਹੀ।
ਯਾਰ ਬਲੌਗ ਨੇ ਰੋਟੀ ਥੋੜੀ ਦੇਣੀ।
ਸਹੀ।
ਇਹਦਾ ਸਾਡਾ ਇੱਕ ਸ਼ੌਂਕ ਸੀਗਾ ਜੀ, ਆਪਾਂ ਪੂਰਾ ਕਰਨ ਲੱਗ ਗਏ ਨਾ।
ਵੀ ਹਾਂ, ਜ਼ਿੰਦਗੀ 'ਚ ਐਂ ਹੋ ਵੀ ਕਰਿਆ ਨੀਗਾ।
ਹਾਂ। ਬੰਦੇ ਨੂੰ ਟਾਈਮ ਦੇ ਨਾਲ ਆਪਦੇ ਸ਼ੌਂਕ ਪੁਗਾ ਲੈਣੇ ਚਾਹੀਦੇ ਨੇ। ਪਰ ਹੁਣ ਇੱਕ ਹੀ ਹੈਗਾ ਬੁਲਟ ਵਾਲਾ, ਬੁਲਟ ਵਾਲਾ ਕੀੜਾ ਕੱਢਣਾ।
ਉਹ 4 ਸਾਲ ਦਾ, 5 ਸਾਲਾਂ ਬਾਅਦ ਕੱਢੂਗਾ।
ਜਦੋਂ ਜਦੋਂ ਮਰਜ਼ੀ ਕੱਢੀਏ, ਪਰ ਕੱਢਣਾ। ਉਹ ਬਹੁਤ ਬੜਾ ਕੀੜਾ ਆਪਣੇ ਕੋਲ, ਉਹ ਕੱਢਣਾ ਹੀ ਕੱਢਣਾ।
ਉਹ ਬੀਬੀ ਚੁੱਪ ਕਰ ਗਈ ਤੇਰੀ, ਕਹਿੰਦੀ ਰੋਈ ਜਾਂਦੀ ਆ।
ਮਾਮਾ ਕਿੱਥੇ ਚੁੱਪ ਕਰਦੀ, ਮਾਮਾ ਦਾ ਹੁੰਦਾ ਹੀ ਰੌਲਾ।
ਅੱਛਾ। ਰੋਟੀ ਰੋਟੀ ਮੈਂ ਕਿਹਾ ਰੋਟੀ ਨਹੀਂ ਖਾਂਦੇ ਹੈਗੀ।
ਰੋਟੀ ਤਾਂ ਖਵਾ ਕੇ ਜਾਊਂ।
ਚਾਰ ਪੰਜ ਰੋਟੀ ਤਾਂ ਖਾ ਲਈਆਂ।
ਖੁਰਾਕ ਦੇ ਹਿਸਾਬ ਨਾਲ ਨਹੀਂ ਖਾਂਦੀ। ਬਾਕੀ ਕੋਈ ਨਹੀਂ, ਮੈਂ ਤਾਂ ਕਹੀ ਹੁੰਦਾ ਚੱਲ ਚੱਲ ਮੇਰੇ ਨਾਲ, ਇਹਨੂੰ ਮੈਂ ਕਿਹਾ। ਮੈਂ ਮੁੜੇ ਹੀ ਮੰਮੀ ਨਾਲ, ਮੰਮੀ ਨੇ ਜਾਣਾ ਨਾਲ, ਡੈਡੀ ਤਾਂ ਹੈ ਨਹੀਂ ਘਰੇ, ਡੈਡੀ ਨਵਾਂ ਸ਼ਹਿਰ ਗਿਆ। ਮੁੜੇ ਹੀ ਮੰਮੀ ਨਾਲ ਹੀ ਨਾ ਚੱਲ।
ਮਨ ਖਰਾਬ ਹੋ ਜਾਣਾ ਰਾਹ 'ਚ ਮੇਰਾ।
ਮਨ ਵੀ ਹਨਾ ਖਾਈ ਪਾਣੀ ਆਈ ਜਾਂਦਾ।
ਉਹ ਰੂਪ ਆ ਰੂਪ।
ਹਾਂ ਯਾਰ, ਓਏ ਅੱਜ ਫਿਰ ਮੈਂ ਹਾਂ ਦੱਸਿਆ ਨਹੀਂ ਗਾ ਯਾਰ ਮੈਂ ਕਿਸੇ ਨੂੰ, ਫਿਰ ਧਰਮੀ ਤੇ ਜੱਸੂ ਨਹੀਂ ਪਤਾ ਸੀਗਾ ਬਸ। ਮੈਂ ਕਿਹਾ ਧਰਮੀ ਤੇ ਜੱਸੂ ਨਹੀਂ ਪਤਾ ਸੀ। ਮੈਂ ਕਿਹਾ ਧਰਮੀ ਤੇ ਜੱਸੂ ਨਹੀਂ ਦੱਸਿਆ ਸੀਗਾ, ਹੋਰ ਕਿਸੇ ਨੂੰ ਨਹੀਂ ਦੱਸਿਆ ਹੈਗਾ। ਦੁਬਈ, ਦੁਬਈ।
ਟਰੱਕਿੰਗ ਤੇ।
ਹਾਂ, ਚੱਲ ਠੀਕ ਆ, ਕੱਟ ਜਾ ਭਰਾਵਾ।
ਆਪ ਦੇਖੋ ਇਹ ਕਹੇ ਜੀ ਆ, ਮੋਟੀ ਕਿੰਨੀ ਆ ਇਹ, ਕਾਹਦੇ ਵਾਸਤੇ?
ਓਏ ਮੇਰੇ ਗੋਡਿਆਂ ਨੂੰ ਹਵਾ ਲੱਗ ਜਾਂਦੀ ਹੈ, ਗੋਡਿਆਂ ਤੱਕ ਉੱਤੇ ਤੱਕ ਚਾੜ੍ਹ ਕੇ ਰੱਖਦਾ।
ਤੂੰ ਅੰਦਰ ਬਹਿ ਕੇ ਪਾ ਲਾ।
ਮੈਂ ਆਹੀ ਟਾਈਮ ਆ 10-15 ਮਿੰਟ ਜਿਹੜੇ ਤੁਹਾਡੇ ਕੋਲ ਖੜਨਾ, ਫਿਰ ਤਾਂ ਸਾਰੀ ਉਮਰ ਲਈ 4 ਸਾਲ ਫਿਰ ਮੈਂ ਅੰਦਰ ਹੀ ਰਹਿਣਾ। ਫਿਰ ਵੀਡੀਓ ਕਾਲ ਆਇਆ ਕਰੋਗੇ ਮੈਨੂੰ? ਕਿਉਂ? ਆਹ ਗੱਲਾਂ ਵੀ ਓਕੇ ਆ, ਮਨ ਨਾ ਖਰਾਬ।
ਆਹ ਹੁੰਦੇ ਹੈਗੇ। ਘੈਂਟ ਆ ਨਾ ਜੀ ਦਾ। ਜੱਸੂ ਆ ਗਿਆ। ਜੱਸੂ ਆ ਦੇ ਓਏ।
ਇੱਕ ਇੱਕ ਕਰ, ਇੱਕ ਇੱਕ।
ਆਹ ਟੇਢਾ ਬਣਾ ਬਲੌਗ। ਨਵਾਂ ਨਵਾਂ ਟ੍ਰੈਂਡ ਚੱਲਿਆ ਇੱਧਰ, ਕੰਨਾਂ ਨੂੰ ਹਵਾ ਨਹੀਂ ਲੱਗਦੀ।
ਇਹ ਨਾਲ ਲੈ ਕੇ ਜਾਣਾ ਤੇ ਉੱਥੇ?
ਹਾਂ ਹਾਂ।
ਖੇਡਣਾ ਖੇਡ ਲਿਆ ਕਰੋ।
ਉੱਥੇ ਜਹਾਜ਼ 'ਚ ਬੈਠਾ ਹੀ ਕਰੀ ਜਾਣਾ।
ਓਏ ਓਏ ਓਏ।
ਟੈਕਸੀ ਤੇਰੀ ਕਿੱਥੇ?
ਆ ਗਈ ਟੈਕਸੀ, ਦੇਖੋ ਚੱਲੇ ਭਾਰਤ ਸਿਆੜ ਹੁਣ ਰਵਾਨਾ ਹੋ ਰਹੇ ਨੇ। ਸਮਾਨ ਸਮੂਨ ਰੱਖ ਲਈ ਭਾਰਤ ਸਿਆੜ ਨੇ। ਫਿਰ ਕਿੱਥੇ ਚੱਲੇ ਜੀ?
ਹਾਂਜੀ ਜਨਾਬ, ਚੱਲੇ। ਚੱਲੀਏ। ਦੇਖੀ ਯਾਰ ਮਾਂ ਰੋਈ।
ਠੀਕ ਆ ਭਾਰਤ ਜੀ।
ਮਿਲਦੇ ਆ 4 ਸਾਲਾਂ ਬਾਅਦ, ਠੀਕ ਆ?
ਓਕੇ, ਹਾਂ ਹਾਂ, ਜਾਓ ਜਾਓ।
ਪੈਸੇ ਤੈਨੂੰ ਆ ਕੇ ਦੂੰ। ਓਕੇ। ਲੋ ਜੀ, ਪਿੰਡੋਂ ਨਿਕਲ ਗਏ। ਇੱਧਰ ਪੰਪ ਤੇ ਤੇਲ ਪਵਾਉਣ ਖੜੇ ਸੀਗੇ। ਅੰਕਲ ਤੇਲ ਪਵਾਉਂਦੇ ਨਹੀਂ ਬਾਹਰੇ, ਯਾਰ ਹੁਣੀ ਮੂਹਰੇ ਬਹਿ ਜਾਣਗੇ। ਲਾਸਟ ਹੀ ਆ ਅੱਜ ਰਾਈਡ। ਅੰਕਲ ਨੂੰ ਮੈਂ ਕਿਹਾ ਸੀ, ਮੈਂ ਰੁਕ ਜਾਓ, ਅੱਜ ਮੈਨੂੰ ਚਲਾ ਲੈਣ ਦਿਓ, ਮੈਂ ਇੰਡੀਆ ਦੇ ਵਿੱਚ ਲਾਸਟ 'ਚ ਚਲਾਉਣੀ ਆ। ਬਾਕੀ ਕੰਮ ਜੈਂਗੋ ਜੈਂਗੋ ਹੋਇਆ ਪਿਆ ਜੀ ਪੂਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਰੋਟੀ ਪਾਣੀ ਖਾਣ ਰੁਕੇ ਸੀਗੇ, ਦਿੱਲੀ ਦੇ ਲਵੇ ਆ ਗਏ ਸੀਗੇ ਤੇ ਢਾਬੇ ਤੇ ਰੁਕੇ ਆਗੇ। ਉਹ ਚੈੱਕ, ਚਾਹ ਚੱਲਦੀ ਆ ਚਾਹ। ਪਹਿਲਾਂ ਪਹਿਲਾਂ ਮੂਡ ਜਿਹਾ ਖਰਾਬ ਹੋ ਗਿਆ ਸੀਗਾ ਤੇ ਹੁਣ ਸਹੀ ਆ ਜਮਾਂ। ਸਹੀ ਤਾਂ ਹੋ ਗਿਆ ਕੋਈ ਪਿੰਡ ਵੀ ਗਾਲਾਂ ਹੀ ਖਾਂਦੇ ਸੀ ਘਰਦਿਆਂ ਤੋਂ। ਕਿਸੇ ਵਧੀਆ ਆਰਾਮ ਨਾਲ ਜਾਇਆ ਕਰਾਂਗੇ, ਆਰਾਮ ਨਾਲ ਆਇਆ ਕਰਾਂਗੇ, ਨਾ ਕਿਸੇ ਲੇਟ ਆਉਣ ਦੀ ਟੈਨਸ਼ਨ, ਨਾ ਜਲਦੀ ਆਉਣ ਦੀ। ਧਰਮੀ ਹੁਣੀ ਵੀ ਸੱਦ ਲੈਣੇ ਨੇ ਆਪਾਂ ਉੱਥੇ ਨਾਲ ਹੀ, ਨਜ਼ਾਰੇ ਬੰਨਾਂਗੇ ਪੂਰੇ, ਜੈਂਗੋ ਜੈਂਗੋ ਕੰਮ ਕਰਿਆ ਕਰਾਂਗੇ। ਲੋ ਜੀ, ਇੱਧਰ ਏਅਰਪੋਰਟ ਪਹੁੰਚ ਗਏ ਤੇ ਕਰੋ ਗੁਫਾ ਚੈੱਕ ਕਰੋ ਏਅਰਪੋਰਟ ਵਾਲੀ। ਕੰਮ ਜੈਂਗੋ ਹੋਇਆ ਪਿਆ, ਗੱਡੀਆਂ ਹੀ ਗੱਡੀਆਂ ਨੇ ਪੂਰੀਆਂ। ਯਾਰ ਹੁਣੀ ਚੱਲੇ ਯਾਰ।
ਪਹਿਲਾਂ ਦਿਲ ਘਟਦਾ ਨਹੀਂ ਸੀ, ਗਾਣੇ ਗੁਣੇ ਸੁਣਦਾ ਆ, ਫੇਰ ਘਟਣ ਲੱਗ ਗਿਆ ਜੀ, ਹੁਣ ਫੇਰ ਕੰਮ ਸੈੱਟ ਆ। ਤੇ ਧਰਮੀ ਉਹਨਾਂ ਵਿੱਚ ਵੀ, ਧਰਮੀ ਉਹਨਾਂ ਦੀ ਪੂੰਛਾਂ ਮਰੋੜਦੇ ਫਿਰੀ ਜਾਂਦੇ। ਕੰਮ ਕਰਾਂਗੇ ਦੱਬ ਕੇ ਆਪਦਾ, ਧਰਮੀ ਉਹਨਾਂ ਨੂੰ ਮਚਾਵਾਂਗੇ ਫਿਰ ਪਿੰਡ ਜਾ ਕੇ। ਜਦੋਂ 2-3 ਸਾਲ ਬਾਅਦ ਪਿੰਡ ਆਵਾਂਗੇ, ਧਰਮੀ ਉਹਨਾਂ ਨੂੰ ਮਚਾਵਾਂਗੇ। ਬਾਕੀ ਕੰਮ ਜੈਂਗੋ ਹੋਇਆ ਪਿਆ। ਐਵੇਂ ਕਦੇ ਜੱਸੂ ਨਾਲ ਬਹਿ ਕੇ ਚਲੇ ਗਏ, ਉਹਦਾ ਕੰਮ ਚਲੇ ਗਏ, ਕਦੇ ਧਰਮੀ ਨਾਲ ਵਿਹਲਾ ਹੀ ਨਹੀਂ ਲੈ ਜਾਂਦੇ ਸੀਗੇ ਬਸ। ਹੁਣ ਵਧੀਆ ਇੱਥੇ ਕੰਮ ਕਰਾਂਗੇ ਆਪਦਾ, ਘਰਦਿਆਂ ਦੀ ਇੱਜ਼ਤ ਵਧੂ ਨਾਲੇ ਮਾੜੀ ਜਿਹੀ।